ਐ ਬਾਬੇ, ਇਹ ਭੈਣ ਚੋ ਪੈਸੇ ਮੰਗਣ ਆਪਣੇ ਬਾਬੇ ਨੇ। ਪਲਾ ਦੇ, ਪਲਾ ਦੇ, ਹੋਰ ਜਾਣ ਦੇ, ਹੋਰ ਜਾਣ ਦੇ। ਦੀਪੂ
ਉਹ ਆ ਗਿਆ ਹੁਣ, ਮੀਂਹ ਆ ਗਿਆ, ਚੱਲੀਏ ਪਾਣੀ ਪਾਵਾ ਛੱਡਾਂ ਜਾ ਕੇ ਚਾਹ ਪੀਣੀ।
ਆਰ ਪਈ ਬਿਜਲੀ ਆ, ਉਹ ਕੂਲਰ ਦੇ ਕੋਲ ਪਈ ਬੋਤਲ। ਨਾ ਬਣਾ ਕੇ ਰੱਖ ਲੈਂਦਾ ਬੰਦਾ।
ਪਾਣੀ ਪੀਣਾ ਨਹੀਂ? ਮੀਂਹ ਆ ਗਿਆ।
ਅੱਗਿਆਂ ਦੇ ਕੌਣ ਲੈ ਗਿਆ ਉਹ ਸਾਲਾ? ਉਹ ਕਰ ਲਾ, ਦੁੱਧ ਘੋਲ ਲਾ, ਖੰਡ ਘੋਲ ਲਾ, ਪੀਂਦੇ ਕਰ ਕੋ ਚਾਹ ਵਰਤਾ, ਚਾਹ ਵਰਤਾ ਲਾ। ਹੋਰ ਪਾ ਕਿੱਦਾਂ ਪਾਂਕੂ, ਕਿੱਦਾਂ? ਪੀਂਦੇ ਚਾਹ ਪੀ ਲਾ। ਤੰਨੇ ਕਿੱਦਾਂ? ਉਹ ਤੰਨੇ ਕਿੱਦਾਂ? ਸਮੋਸਾ ਖਾ ਚਾਹ ਨਾ, ਬ੍ਰੈਡ ਸਮੋਸਾ ਖਾ ਚਾਹ ਨਾ, ਬ੍ਰੈਡ ਸਮੋਸਾ। ਚੱਲ
ਹਾਂਜੀ।
ਜੇਬਾਂ ਜੇਬਾਂ ਚੈੱਕ ਕਰਨਗੀਆਂ ਦੀਆਂ ਜੇਬਾਂ, ਜੇ ਜੇਬਾਂ 'ਚ ਤੇਲ ਜਿਹਾ ਹੋਇਆ ਬਾਹਰ ਆਇਆ ਸਮਝ ਲਈ। ਮੀਂਹ ਆ ਗਿਆ, ਮੀਂਹ ਕਰਕੇ ਕੰਮ ਠੰਡਾ ਜਿਹਾ ਹੋ ਗਿਆ। ਪਾਲੀ ਡੰਡੇ ਦੀ ਸੇਵਾ ਆਵੇ।
ਅੰਕਲ ਦੀ ਸੇਵਾ ਆ ਅੰਕਲ ਦੀ। ਅੰਕਲ ਸਨੀ ਨਹੀਂ ਆਇਆ? ਆਇਆ ਅੰਕਲ ਸਨੀ? ਸਨੀ ਕਿੱਥੇ ਗਿਆ? ਦੇਖੀ ਮਾੜਾ ਜਿਹਾ, ਸਨੀ ਕਿੱਥੇ ਗਿਆ? ਆਇਆ ਨਹੀਂ ਸਨੀ? ਸਨੀ ਆਜੂ। ਲਾਡੀ ਕਿੱਦਾਂ? ਬਾਬੇ ਲੈ ਲਾ, ਹੋਰ ਲੈ ਲਾ, ਚਾਹ ਲੈ ਲਾ ਘੁੱਟ, ਹੋਰ ਲੈ ਲਈ। ਪਾਲੀ ਕੁਆਲਿਟੀ ਕਿਤੇ ਆਉਂਦੀ ਓਏ।
ਇਹਦਾ ਮੀਂਹ ਬਹੁਤ ਆ, ਸ਼ਬੀਲ ਦਾ ਲੰਗਰ ਰੱਦ ਹੋ ਗਿਆ ਆ।
ਨਹੀਂ ਨਹੀਂ, ਚੱਲੂਗਾ, ਮੀਂਹ ਤੋਂ ਬਾਅਦ ਚੱਲੂ।
ਮੀਂਹ ਤੋਂ ਬਾਅਦ ਹੁਣ ਚੱਲੂਗਾ ਫਿਰ।
ਹਾਂ, ਮੀਂਹ ਪੈਣਾ ਗਰਮੀ ਹੋਣੀ ਆ,
ਮੀਂਹ ਰੁਕ ਜਾਵੇ ਫਿਰ ਦੇਖਦੇ ਆ।
ਮੀਂਹ ਪੈਣਾ ਗਰਮੀ ਹੋ ਜਾਣੀ ਹੋਰ। ਸੁੱਖ ਰਤੀਆ ਵੀ ਆਇਆ, ਸੁੱਖ ਰਤੀਆ। ਮੀਂਹ ਤੇਜ਼ ਬਹੁਤ ਹੋ ਗਿਆ ਬਾਬੇ, ਹਨਾ? ਤੇਜ਼ ਹੋ ਗਿਆ ਮੀਂਹ ਯਾਰ, ਮੀਂਹ ਤੇਜ਼ ਹੋ ਗਿਆ ਮੀਂਹ। ਇਹ ਮਈਆਂ ਕੀ ਖਾਂਦੀ ਆ? ਮਈਆਂ ਕੀ ਖਾਂਦੀ ਆ? ਇਹ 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 ਲੈਣਾ ਕਿ ਕੀ ਲਿਆ? ਧੰਨਵਾਦ ਭਾ ਮੇਰਾ, ਧੰਨਵਾਦ, ਸ਼ੁਕਰੀਆ।
ਟਿੰਡਾ, ਨੋਨੂ, ਦੀਪਾ ਕਹਿੰਦੇ ਭਲਵਾਨ ਵੀ ਆਇਆ ਭਲਵਾਨ। ਬਰਫ ਦੇ ਧੂਆਂ ਨਿਕਲਦੇ। ਦੀਪੂ ਲੈ ਲਾ ਹੋਰ, ਦੀਪੂ ਲੈ ਲਾ ਲੈ। ਸਮੋਸੇ ਵਧੀਆ ਹੋ ਰਿਹਾ। ਬੁੱਗੜ ਕਿੱਦਾਂ? ਸਮੋਸੇ ਹੈਗੇ ਹੋਰ? ਲਓ ਲਓ ਛਕੋ। ਪਾਲੀ ਲੈ ਲਾ ਓਏ। ਸਮੋਸਾ ਖਾ ਲਾ ਪਾਲੀ, ਸਮੋਸਾ। ਦੇਖੀ ਮੈਂ ਬਲੌਗ ਬਣਾ ਕੇ ਅੱਜ ਪਾਉਂਦਾ ਆਪ ਆਪਣੇ ਚੈਨਲ ਤੇ ਆਊਗਾ ਮੇਰੇ ਤੇ। ਮੀਂਹ ਬਹੁਤ ਆ ਗਿਆ ਯਾਰ, ਛਬੀਲ ਲਾਈ, ਮੀਂਹ ਬਹੁਤ ਆ ਗਿਆ ਅੱਜ, ਮੀਂਹ ਬਹੁਤ ਆ ਗਿਆ ਅੱਜ। ਅੱਜ ਆਪਾਂ ਸੰਗ ਛਬੀਲ ਲਾਈ ਸੀ ਯਾਰ, ਪਾਣੀ ਹੋਆ ਕਰੇਟ ਨਾ ਚੱਲ ਜਾਵੇ ਤੈਰ ਕੇ। ਮੀਂਹ ਮੀਂਹ ਹੋ ਗਿਆ ਜੀ, ਛਬੀਲ ਲਾਈ ਅਸੀਂ ਸਾਰਾ ਛਬੀਲ ਚ ਮੀਂਹ ਮੀਂਹ ਹੋ ਗਿਆ, ਸਾਰਾ ਮੀਂਹ ਮੀਂਹ ਹੋ ਗਿਆ ਛਬੀਲ ਚ ਮੀਂਹ ਮੀਂਹ। ਗਰਾਇਆ ਹੈ ਹੀ ਨਹੀਂ ਮੀਂਹ ਇੱਥੇ, ਮੀਂਹ ਆ ਆਪਣੇ ਗਰਾਇਆ ਹੈ ਨਹੀਂ ਮੀਂਹ ਇੱਥੇ ਪੈਂਦਾ।